क्या नाम है भैया आपका?
रजी मोहम्मद।
अच्छा, क्या क्या हादसा हुआ है?
मैं फर्स्ट आ रहा था लाइन में, छोटे हाथी ने बराबर साइड में से आकर कंडक्टर साइड मारी, गाड़ी पटली पे चढ़ी, पटली से उतारी तो पलट गई।
आप कहाँ से आ रहे थे और कहाँ जाना था?
नोएडा दादरी से आ रहे थे, जलंधर जाना है।
कौन सी ये गाड़ी, कौन सी है ये गाड़ी?
लीलैंड बड़ी।
कितने टायरी है?
14 टैरी।
14 टायरी। बचा रहा, बचा हो गया?
बचा दोनों का हो गया।
कोई चोट वोट?
किसी के ना है।
ठीक है। और किसी को कोई चोट लगी?
कि किसी के चोट ना है, किसी का सब बचाव है।
और साथ अकेले थे या साथ में था कोई?
अकेले ये।
कितने बजे का हादसा ये?
ये 7:30 बजे का सुबह।
ਸਰ, ਕੀ ਹਾਦਸਾ ਵਾਪਰਿਆ ਹੈ?
ਇਹ ਤੜਕੇ ਜੀ ਇਧਰੋਂ ਇੱਕ ਬੱਸ ਦੇ ਨਾਲ ਗੱਡੀ ਇੱਕ ਛੋਟਾ ਹਾਥੀ ਟਕਰਾ ਗਿਆ ਸੀਗਾ ਜੀ। ਛੋਟਾ ਹਾਥੀ ਵੀ ਪਲਟ ਗਿਆ ਤੇ ਮੂਹਰੇ ਆਉਂਦਾ ਸੀ ਟਰੱਕ ਕੰਟੇਨਰ, ਬੰਦ ਕੰਟੇਨਰ, ਵੱਡਾ ਟਰਾਲਾ, ਉਹ ਵੀ ਪਲਟ ਗਿਆ ਜੀ। ਤੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸਿਰਫ ਮਾਮੂਲੀ ਜਿਹੀ ਆਪਣੇ ਰਗੜਾਂ ਲੱਗੀਆਂ ਨੇ ਬੰਦੇ ਦੇ ਤੇ ਬਾਕੀ ਬਚਾਅ ਹੈ ਸਾਰਾ। ਹਾਂਜੀ ਹਾਂ।
ਕਿੱਥੋਂ ਦੀ ਕਿੱਥੇ ਜਾ ਰਹੇ ਸੀ, ਕੁਛ ਪਤਾ?
ਇਹ ਇਧਰੋਂ ਦਿੱਲੀ ਵਾਲੀ ਸਾਈਡ ਤੋਂ ਆ ਰਹੇ ਸੀ ਜੀ, ਇੱਧਰ ਜਲੰਧਰ ਵਾਲੀ ਸਾਈਡ ਨੂੰ ਜਾ ਰਹੇ ਸੀ ਇਹ।
ਕੰਟੇਨਰ ਵਿੱਚ ਖਾਲੀ ਸੀ ਜਾਂ ਭਰਿਆ ਹੈ?
ਕੰਟੇਨਰ ਭਰਿਆ ਹੋਇਆ ਜੀ, ਇਹ 'ਚ 26-27 ਟਨ ਮਾਲ ਲੋਡ ਆ।
ਠੀਕ ਹੈ ਚਾਲਕ ਵਗੈਰਾ, ਡਰਾਈਵਰ?
ਹਾਂਜੀ, ਠੀਕ ਹੈ, ਬਚਾਅ ਰਹਿ ਗਿਆ ਤੇ ਮਾਮੂਲੀ ਜਿਹੇ ਰਗੜੇ ਲੱਗੀ ਉਹਨਾਂ ਦੇ ਡਰਾਈਵਰ ਦੇ, ਬਾਕੀ ਹਾਂਜੀ ਬਚਾਅ ਹੈ ਸਾਰਾ।